ਆਪ ਜੀ ਦਰਸ਼ਨ ਸੱਸੇ ਤੋਂ ਲੈ ਕੇ ਡਾੜੇ ਤੱਕ ਜਿੰਨੇ ਵੀ ਅੱਖਰ ਨੇ ਨਾ, ਇਹਨਾਂ ਤਿੰਨਾਂ ਅੱਖਰਾਂ ਦੀ ਆਵਾਜ਼ ਉਹਨਾਂ ਦੇ ਪਿੱਛੇ ਟੂਕ ਥੋੜੀ ਜਿਹੀ ਜ਼ਰੂਰ ਆਵੇਗੀ। ਇਹ ਤਿੰਨ ਅੱਖਰਾਂ ਜਿਹੜੀਆਂ ਆਪ ਜੀ ਕੋਲ ਸਾਹਮਣੇ ਦਰਸ਼ਨ ਕਰ ਰਹੇ ਹੋ ਪਹਿਲੀ ਲਾਈਨ ਦੇ ਵਿੱਚ, ਜਿਹੜੀਆਂ ਮਾਤਰਾਵਾਂ ਇਹਨਾਂ ਤਿੰਨ ਅੱਖਰਾਂ ਨੂੰ ਜਿਹੜੀ ਇੱਕ ਤੇ ਲੱਗੀ ਆ ਉਹ ਦੂਜੇ ਤੇ ਨਹੀਂ ਲੱਗੀ, ਜਿਹੜੀ ਦੂਜੇ ਤੇ ਲੱਗੀ ਆ ਉਹ ਤੀਜੇ ਤੇ ਨਹੀਂ ਲੱਗੀ, ਜਿਹੜੀ ਤੀਜੇ ਤੇ ਲੱਗੀ ਉਹ ਪਹਿਲੇ ਤੇ ਨਹੀਂ ਲੱਗੀ। ਜਦੋਂ ਸੱਸੇ ਤੋਂ ਅੱਖਰ ਸ਼ੁਰੂ ਹੋਣਗੇ, ਫਿਰ ਸਾਰੀਆਂ ਮਾਤਰਾ ਇੱਕ ਅੱਖਰ ਨੂੰ ਲੱਗੀਆਂ, ਜਿਹੜੀਆਂ ਇੱਕ ਹੀ ਅੱਖਰ ਨੂੰ ਸਾਰੀ। ਐੜਾ ਮੁਕਤਾ ਅ, ਐੜੀ ਕੰਨਾ ਆ, ਈੜੀ ਸਿਹਾਰੀ ਏ, ਈੜੀ ਬਿਹਾਰੀ ਈ, ਊੜੇ ਔਂਕੜ ਓ, ਊੜੇ ਦੁਲੈਂਕੜ ਊ, ਈੜੀ ਲਾਂ ਏ, ਐੜੇ ਦੁਲਾਵਾਂ ਐ, ਊੜੇ ਹੋੜਾ ਓ, ਐੜੇ ਕਨੌੜਾ ਔ, ਐੜੇ ਟਿੱਪੀ ਔਂ, ਐੜੇ ਕੰਨਾ ਉੱਪਰ ਬਿੰਦੀ ਆਂ। ਜਿਸ ਤਰ੍ਹਾਂ ਸਾਧ ਸੰਗਤ ਜੀ ਆਪਾਂ ਇੱਕ ਚੀਜ਼ ਸਮਝੀ ਹੈ ਵੀ ਤਿੰਨ ਅੱਖਰ ਜਿਹੜੇ ਨੇ ਉਹ ਸਵਰ ਨੇ ਤੇ ਬਾਕੀ ਵਿਅੰਜਨ ਨੇ। ਇਸੇ ਤਰ੍ਹਾਂ ਹੀ ਯਾਦ ਰੱਖਣਾ, ਤਿੰਨ ਮਾਤਰਾ ਲਘੂ ਹਨ ਤੇ ਬਾਕੀ ਸਾਰੀਆਂ ਦੀਰਘ ਹਨ। ਲਘੂ ਮਾਤਰਾ ਕਿਹਨੂੰ ਕਿਹਾ ਜਾਂਦਾ ਹੈ? ਮੁਕਤਾ, ਸਿਹਾਰੀ ਤੇ ਔਂਕੜ। ਮੁਕਤਾ, ਜਿੱਥੇ ਵੀ ਅੱਖਰ ਮੁਕਤਾ ਆਵੇ, ਦਾਸ ਨੇ ਬੇਨਤੀ ਕੀਤੀ ਹੈ, ਊੜਾ ਮੁਕਤਾ ਨਹੀਂ ਬੋਲਿਆ ਜਾਂਦਾ, ਐੜਾ ਮੁਕਤਾ ਬੋਲਿਆ ਜਾਂਦਾ ਹੈ, ਈੜੀ ਵੀ ਮੁਕਤਾ ਨਹੀਂ ਬੋਲੀ ਜਾਂਦੀ, ਈੜੀ ਵੀ ਮੁਕਤਾ ਉਚਾਰਨ ਨਹੀਂ ਹੁੰਦਾ। ਇਸੇ ਤਰ੍ਹਾਂ ਜਦੋਂ ਵੀ ਐੜਾ ਜਾਂ ਸੱਸੇ ਤੋਂ ਅੱਗੇ ਦੇ ਸਾਰੇ ਅੱਖਰ ਮੁਕਤੇ ਬੋਲੇ ਜਾਣ, ਜਿੱਥੇ ਮੁਕਤਾ ਅੱਖਰ ਹੋਵੇ, ਭਾਵ ਮੁਕਤਾ ਉਹਨੂੰ ਕਿਹਾ ਜਾਂਦਾ ਜਿਹਨੂੰ ਕੋਈ ਮਾਤਰਾ ਨਾ ਲੱਗੀ ਹੋਵੇ, ਤੋ ਸਾਧ ਸੰਗਤ ਜੀ ਉਹਨੂੰ ਲਘੂ ਮਾਤਰਾ ਜਾਣਨਾ। ਫੇਰ ਸਾਧ ਸੰਗਤ ਜੀ ਉਸ ਤੋਂ ਬਾਅਦ ਚ ਤੀਸਰੀ ਮਾਤਰਾ ਹੈ ਸਿਹਾਰੀ। ਜਿਹੜੀ ਸਿਹਾਰੀ ਹੈ ਇਹ ਵੀ ਲਘੂ ਮਾਤਰਾ ਹੈ। ਜਿਹੜੀ ਲਘੂ ਮਾਤਰਾ ਹੁੰਦੀ ਨਾ, ਉਹਨੂੰ ਬੋਲਣ ਤੇ ਦੀਰਘ ਮਾਤਰਾ ਨਾਲੋਂ, ਬਾਕੀ ਸਾਰੀਆਂ ਦੀਰਘ ਹਨ, ਤਿੰਨ ਲਘੂ ਹਨ। ਜਿਹੜੀ ਦੀਰਘ ਮਾਤਰਾ ਹੁੰਦੀਆਂ ਨਾ ਸਾਧ ਸੰਗਤ ਜੀ, ਉਹਨਾਂ ਨੂੰ ਬੋਲਣ ਤੇ ਦੁੱਗਣਾ ਸਮਾਂ ਲੱਗਦਾ ਲਘੂ ਮਾਤਰਾ ਨਾਲੋਂ, ਜਾਂ ਕਹਿ ਲਓ ਜਿੰਨਾ ਸਮਾਂ ਦੀਰਘ ਮਾਤਰਾ ਨੂੰ ਬੋਲਣ ਤੇ ਲਾਉਣਾ, ਉਹ ਤੋਂ ਅੱਧਾ ਸਮਾਂ ਜਿਹੜਾ ਹੈ ਉਹ ਲਘੂ ਮਾਤਰਾ ਨੂੰ ਬੋਲਣ ਤੇ ਲਾਉਣਾ। ਸਿੱਧਾ ਹੀ ਹਿਸਾਬ ਹੈ, ਜਾਂ ਉਧਰ ਨੂੰ ਲਾ ਲਓ ਜਾਂ ਉਧਰ ਨੂੰ ਲਾ ਲਓ। ਜਿਵੇਂ ਹੁਣ ਈੜੀ ਸਿਹਾਰੀ ਏ ਤੇਜ਼ੀ ਨਾਲ ਬੋਲਿਆ, ਇਵੇਂ ਈੜੀ ਬਿਹਾਰੀ ਈ ਲੰਬਾ ਕਰਕੇ ਬੋਲਾਂਗੇ। ਜਿਵੇਂ ਊੜੇ ਔਂਕੜ ਓ ਤੇਜ਼ੀ ਨਾਲ ਬੋਲਿਆ, ਦੁਲੈਂਕੜ ਦੀਰਘ ਮਾਤਰਾ ਹੈ ਤੇ ਦੁਲੈਂਕੜ ਨੂੰ ਕੀ ਬੋਲਾਂਗੇ? ਲੰਬਾ ਕਰਕੇ ਊ। ਤੋ ਇਹਨਾਂ ਦੇ ਅੱਖਰਾਂ ਲਘੂ ਤੇ ਦੀਰਘ ਦਾ ਜਿਹੜਾ ਹੈ ਨਾ, ਉਹ ਭੇਦ ਅੱਗੇ ਜਾ ਕੇ ਆਪਾਂ ਪਾਠਾਂ 'ਚ ਖੋਲਾਂਗੇ ਕਿ ਇਹਨਾਂ ਦਾ ਫਰਕ ਕੀ ਹੈ, ਇਹਨਾਂ ਦੇ ਨਾਲ ਉਚਾਰਨ 'ਚ ਕੀ ਫਰਕ ਪੈਂਦਾ ਹੈ। ਇਹ ਅੱਗੇ ਜਾ ਕੇ ਜਦੋਂ ਆਪਾਂ ਸੰਥਿਆ ਆਰੰਭ ਕਰਾਂਗੇ, ਇਹ ਗੱਲ ਯਾਦ ਰੱਖਣੀ ਕਿ ਜਦੋਂ ਲਘੂ ਮਾਤਰਾ ਜਦੋਂ ਬੋਲਣੀ ਹੈ, ਜਿੰਨਾ ਸਮਾਂ ਉਹਨੂੰ ਬੋਲਣ ਤੇ ਲੱਗ ਰਿਹਾ, ਉਹਨਾਂ ਤੋਂ ਦੁੱਗਣਾ ਸਮਾਂ ਦੀਰਘ ਨੂੰ ਬੋਲਣ ਤੇ ਲਾਉਣਾ, ਜਾਂ ਜਿੰਨਾ ਦੀਰਘ ਨੂੰ ਬੋਲਣ ਤੇ ਲੱਗ ਰਿਹਾ ਉਹ ਤੋਂ ਅੱਧਾ ਸਮਾਂ ਲਘੂ ਤੇ ਲਾਉਣਾ। ਸਿੱਧਾ ਸਿੱਧਾ ਹਿਸਾਬ ਹੈ, ਜਿੱਥੇ ਵੀ ਲਘੂ ਮਾਤਰਾ ਆਵੇ ਉਹਨੂੰ ਤੇਜ਼ ਪੜ੍ਹਨਾ ਅੱਖਰ ਨੂੰ। ਮਾਤਰਾ ਜਿਹੜੀ ਹੈ ਨਾ, ਜਦੋਂ ਅੱਖਰ ਤੇ ਲੱਗ ਜਾਂਦੀ ਹੈ, ਉਦੋਂ ਮਾਤਰਾ ਤੇ ਅੱਖਰ ਜੁੜ ਕੇ ਮਾਤਰਾ ਬਣਦੇ ਨੇ। ਉਸ ਤਰ੍ਹਾਂ ਸਾਧ ਸੰਗਤ ਜੀ ਕੱਲੀਆਂ ਮਾਤਰਾ ਅਸੀਂ ਬੋਲ ਦਿੰਦੇ ਆ, ਪਰ ਮਾਤਰਾ ਬਣਦੀ ਉਦੋਂ ਹੀ ਹੈ ਜਦੋਂ ਅੱਖਰ ਤੇ ਲੱਗਦੀ ਹੈ। ਤੋ ਜਦੋਂ ਅੱਖਰ ਤੇ ਮਾਤਰਾ ਨਹੀਂ ਹੁੰਦੀ, ਉਹ ਮੁਕਤਾ ਹੀ ਹੁੰਦਾ। ਤੋ ਅੱਗੇ ਮਾਤਰਾ ਦੇ ਸਹਿਤ ਪਹਿਲੀ ਲਾਈਨ ਆਪਾਂ ਪੜ੍ਹੀ ਹੈ, ਹੁਣ ਅੱਗੇ ਚੱਲਦੇ ਹਾਂ। ਸੱਸਾ ਮੁਕਤਾ ਸਾ,
ਸੱਸਾ ਮੁਕਤਾ ਸਾ।
ਸੱਸੇ ਕੰਨਾ ਸਾ,
ਸੱਸੇ ਕੰਨਾ ਸਾ।
ਸੱਸੇ ਸਿਹਾਰੀ ਸੇ,
ਸੱਸੇ ਸਿਹਾਰੀ ਸੇ।
ਸੱਸੇ ਬਿਹਾਰੀ ਸੀ,
ਸੱਸੇ ਬਿਹਾਰੀ ਸੀ।
ਸੱਸੇ ਔਂਕੜ ਸੋ,
ਸੱਸੇ ਔਂਕੜ ਸੋ।
ਸੱਸੇ ਦੁਲੈਂਕੜ ਸੂ,
ਸੱਸੇ ਦੁਲੈਂਕੜ ਸੂ।
ਸੱਸੇ ਲਾਂ ਸੇ,
ਸੱਸੇ ਲਾਂ ਸੇ।
ਸੱਸੇ ਦੁਲਾਵਾਂ ਸੈ,
ਸੱਸੇ ਦੁਲਾਵਾਂ ਸੈ।
ਸੱਸੇ ਹੋੜਾ ਸੋ,
ਸੱਸੇ ਹੋੜਾ ਸੋ।
ਸੱਸੇ ਕਨੌੜਾ ਸੌ,
ਸੱਸੇ ਕਨੌੜਾ ਸੌ।
ਸੱਸੇ ਟਿੱਪੀ ਸੰਗ,
ਸੱਸੇ ਟਿੱਪੀ ਸੰਗ।
ਸੱਸੇ ਕੰਨਾ ਉੱਤੇ ਬਿੰਦੀ ਸਾਂ,
ਸੱਸੇ ਕੰਨਾ ਉੱਤੇ ਬਿੰਦੀ ਸਾਂ।
ਜਿੱਥੇ ਬਿੰਦੀ ਲੱਗੀ ਹੈ ਉੱਥੇ ਸਾਧ ਸੰਗਤ ਜੀ ਨਾਸਕੀ, ਤੇ ਜਿਹੜੀ ਟਿੱਪੀ ਹੈ ਨਾ, ਉਹ ਸਾਧ ਸੰਗਤ ਜੀ ਟਿੱਪੀ ਦਾ ਉਚਾਰਨ ਜਿਵੇਂ ਆਪਾਂ ਸਰਵਣ ਕੀਤਾ ਹੈ ਸੰਗ, ਇੱਥੇ ਸੰਗ ਤੇ ਆਵਾਜ਼ ਛੱਡ ਦੇਣੀ ਹੈ। ਸੱਸੇ ਟਿੱਪੀ ਸੰਗ, ਸੱਸੇ ਟਿੱਪੀ ਸੰਗ ਨਹੀਂ ਬੋਲਣਾ, ਗੱਗਾ ਨਹੀਂ ਲਾ ਦੇਣਾ। ਜਾਂ ਸਾਧ ਸੰਗਤ ਜੀ ਜਿਹੜੀ ਸੰਗਤ ਨੇ ਸੰਥਿਆ ਨਹੀਂ ਨਾ ਕੀਤੀ ਹੁੰਦੀ, ਉਹ ਟਿੱਪੀ ਨੂੰ ਮੰਮਾ ਬੋਲ ਜਾਂਦੇ ਆ, ਸਮ ਬੋਲ ਜਾਂਦੇ ਆ, ਜਾਂ ਉਹ ਜਦੋਂ ਅੱਖਰ ਵਿੱਚ ਆਉਂਦੇ ਆ ਉੱਥੇ ਉਚਾਰਨ ਵਿਗੜ ਜਾਂਦਾ ਹੈ। ਤੋ ਇਹ ਚੀਜ਼ ਦਾ ਧਿਆਨ ਰੱਖਣਾ, ਟਿੱਪੀ ਦਾ ਉਚਾਰਨ ਜਿਹੜਾ ਹੈ ਉਹ ਸਾਧ ਸੰਗਤ ਜੀ ਛੋਟਾ ਜਿਹਾ ਹੀ ਆਉਣਾ, ਮਾਤਰਾ ਇਹ ਦੀਰਘ ਹੈ। ਜਿਹੜੀ ਦੀਰਘ ਮਾਤਰਾ ਹੋਵੇ ਉਹਨੂੰ ਗੁਰਬਾਣੀ ਚੋਂ ਸਕਿਪ ਨਹੀਂ ਕਦੀ ਵੀ ਕਰਨਾ, ਕਦੀ ਵੀ ਨਹੀਂ ਉਹ ਭੁੱਲਣੀ। ਤੋ ਸਾਧ ਸੰਗਤ ਜੀ ਟਿੱਪੀ ਦਾ ਉਚਾਰਨ ਬੜੇ ਤਰੀਕਿਆਂ ਦੇ ਨਾਲ ਆਉਂਦਾ ਹੈ। ਟਿੱਪੀ ਜੇ ਪਹਿਲੇ ਥਾਂ ਤੇ ਲੱਗੇਗੀ, ਪਹਿਲੇ ਅੱਖਰ ਤੇ ਲੱਗੇਗੀ, ਉਚਾਰਨ ਹੋਰ ਹੋਵੇਗਾ, ਦੂਜੀ ਥਾਂ ਤੇ ਦੂਜੇ ਅੱਖਰ ਤੇ ਲੱਗੇਗੀ ਹੋਰ ਹੋਵੇਗਾ, ਤੀਜੇ ਤੇ ਲੱਗੇਗੀ ਹੋਰ ਹੋਵੇਗਾ। ਤਬਦੀਲੀ ਆਉਂਦੀ ਹੈ ਟਿੱਪੀ ਦੇ ਵਿੱਚ, ਬਾਕੀ ਮਾਤਰਾਵਾਂ ਜਿਹੜੀਆਂ ਨੇ ਉਹਨਾਂ 'ਚ ਤਬਦੀਲੀ ਨਹੀਂ ਆਉਂਦੀ। ਤੋ ਅੱਗੇ ਪੜ੍ਹਦੇ ਹਾਂ, ਹਾਹਾ ਮੁਕਤਾ ਹਾ,
ਹਾਹਾ ਮੁਕਤਾ ਹਾ।
ਇਹਨੂੰ ਹਾਹਾ ਨਹੀਂ ਪੜ੍ਹਨਾ, ਜਿਵੇਂ ਦਾਸ ਨੇ ਬੇਨਤੀ ਕੀਤੀ ਹੈ। ਹਾਹਾ ਮੁਕਤਾ ਹਾ,
ਹਾਹਾ
ਹਾਹੇ ਕੰਨਾ ਹਾ।
ਹਾਹੇ ਕੰਨਾ ਹਾ।
ਹਾਹੇ ਸਿਹਾਰੀ ਹੇ।
ਹਾਹੇ ਸਿਹਾਰੀ ਹੇ।
ਹਾਹੇ ਬਿਹਾਰੀ ਹੀ।
ਹਾਹੇ ਬਿਹਾਰੀ ਹੀ।
ਹਾਹੇ ਔਂਕੜ ਹੋ।
ਹਾਹੇ ਔਂਕੜ ਹੋ।
ਹਾਹੇ ਦੁਲੈਂਕੜ ਹੂ।
ਹਾਹੇ ਦੁਲੈਂਕੜ ਹੂ।
ਹਾਹੇ ਲਾਹੇ।
ਹਾਹੇ ਲਾਹੇ।
ਹਾਹੇ ਦੁਲਾਵਾਂ ਹੈ।
ਹਾਹੇ ਦੁਲਾਵਾਂ ਹੈ।
ਹਾਹੇ ਹੋੜਾ ਹੋ।
ਹਾਹੇ ਹੋੜਾ ਹੋ।
ਹਾਹੇ ਕਨੌੜਾ ਹੋ।
ਹਾਹੇ ਕਨੌੜਾ ਹੋ।
ਹਾਹੇ ਟਿੱਪੀ ਹੰ।
ਹਾਹੇ ਟਿੱਪੀ ਹੰ।
ਹਾਹੇ ਕੰਨਾਂ ਉੱਤੇ ਬਿੰਦੀ ਹਾਂ।
ਹਾਹੇ ਕੰਨਾਂ ਉੱਤੇ ਬਿੰਦੀ ਹਾਂ।
ਬਿੰਦੀ ਦਾ ਉਚਾਰਨ ਨਾਸਕੀ ਯਾਦ ਰੱਖਣਾ, ਹੋਰ ਕਿਸੇ ਸਾਧ ਸੰਗਤ ਦੀ ਮਾਤਰਾ ਦਾ ਉਚਾਰਨ ਜਿਹੜਾ ਹੈ ਟਿੱਪੀ ਤੇ ਬਿੰਦੀ ਤੋਂ ਬਿਨਾਂ ਨਾਸਕੀ ਨਹੀਂ ਹੁੰਦੀਆਂ। ਥਾਵਾਂ ਤੇ ਟਿੱਪੀ ਬਿੰਦੀ ਦੀ ਆਵਾਜ਼ ਦਿੰਦੀ ਹੈ, ਪਰ ਟਿੱਪੀ ਹੋਵੇ ਤੇ ਨੱਕ ਤੇ ਆਵਾਜ਼ ਦੇ ਕੇ ਨਹੀਂ ਛੱਡਣੀ, ਜਿਵੇਂ ਬਿੰਦੀ ਦੀ ਆਪ ਜੀ ਨੇ ਆਵਾਜ਼ ਸੁਣੀ ਹੈ। ਕੱਕਾ ਮੁਕਤਾ ਕਾ।
ਕੱਕਾ ਮੁਕਤਾ ਕਾ।
ਕੱਕੇ ਕੰਨਾ ਕਾ।
ਕੱਕੇ ਕੰਨਾ ਕਾ।
ਕੱਕੇ ਸਿਹਾਰੀ ਕੇ।
ਕੱਕੇ ਸਿਹਾਰੀ ਕੇ।
ਕੱਕੇ ਬਿਹਾਰੀ ਕੀ।
ਕੱਕੇ ਬਿਹਾਰੀ ਕੀ।
ਕੱਕੇ ਔਂਕੜ ਕੋ।
ਕੱਕੇ ਔਂਕੜ।
ਅਸੀਂ ਆਪਣੀ ਸੁਰਤੀ ਦੀ ਬਜਾਏ ਇਕੱਲੇ ਤੋਂ ਅੱਖਰਾਂ ਨੂੰ ਬੋਲ ਰਹੇ ਹੁੰਦੇ ਹਾਂ। ਕਿਸੇ ਵੀ ਗੱਲ ਨੂੰ ਬੋਲਣ ਤੋਂ ਪਹਿਲਾਂ ਦਿਮਾਗ ਦੇ ਵਿੱਚ ਤੁਸੀਂ ਉਚਾਰ ਕੇ, ਵਿਚਾਰ ਕੇ ਬੋਲੋਗੇ ਨਾ, ਤੇ ਸਾਧ ਸੰਗਤ ਜੀ ਕਿਸੇ ਵੀ ਅੱਖਰ ਨੂੰ ਬੋਲਣ ਤੋਂ ਥੋੜਾ ਸਮਾਂ ਹੀ ਇਦਾਂ ਹੋਣਾ, ਥੋੜਾ ਸਮਾਂ ਅੱਖਰਾਂ ਨੂੰ ਬੋਲਣ ਤੋਂ ਪਹਿਲਾਂ ਸੁਰਤੀ ਦੇ ਨਾਲ ਸੁਰਤੀ ਜਿਹੜੀ ਅੱਖਰਾਂ ਤੇ ਲਾ ਕੇ ਫੇਰ ਉਚਾਰਨ, ਗਲਤੀਆਂ ਖੁਦ ਨੂੰ ਜਿਹੜੀਆਂ ਉਹ ਮਹਿਸੂਸ ਹੋਣਗੀਆਂ ਤੇ ਜਿਹੜੀਆਂ ਬੇਨਤੀਆਂ ਕੀਤੀਆਂ, ਜੇ ਇਹ ਬੇਨਤੀਆਂ ਦੁਬਾਰਾ ਦਿਮਾਗ ਦੇ ਵਿੱਚ ਰਿਪੀਟ ਕਰੋਗੇ ਤੇ ਆਪਣੀਆਂ ਗਲਤੀਆਂ ਨੂੰ ਆਪੇ ਠੀਕ ਕਰੀ ਜਾਓਗੇ। ਤੋ ਇਹ ਗਰੀਬ ਨਵਾਜ ਸੱਚੇ ਪਾਤਸ਼ਾਹ ਮਹਾਰਾਜ ਜੋ ਬਖਸ਼ਿਸ਼ ਕਰ ਰਹੇ ਹਨ, ਗਿਆਨੀ ਜੀ ਨੇ ਜਿਵੇਂ ਉਚਾਰਨ ਕੀਤਾ, ਆਪਾਂ ਪਿਆਰ ਸਹਿਤ ਅੱਗੇ ਪੜ੍ਹੀਏ ਹਨ। ਗਿਆਨੀ ਜੀ, ਦੇਰੀ ਦਾ ਕੋਈ ਮਤਲਬ ਹੈ ਤਾਂ ਨਹੀਂ? ਹਾਂਜੀ, 8:30 ਹੋ ਗਏ ਮੈਨੂੰ ਲੱਗਦਾ। ਹਾਂਜੀ, ਤੋ ਸਾਧ ਸੰਗਤ ਜੀ, ਆਪਾਂ ਇਦਾਂ ਕਰਦੇ ਹਾਂ ਫਿਰ, ਕਿਉਂਕਿ ਅਗਲਿਆਂ ਦੀਵਾਨਾਂ ਦੇ ਵਿੱਚ ਆਪਾਂ ਕਰ ਸਕਦੇ ਹਾਂ, ਟੂਕ ਕਰ ਦਈਏ, ਹਨਾ। ਟੂਕ ਮਾਤਰ ਹੁਣ ਆਪਾਂ ਬੇਨਤੀਆਂ ਸਾਂਝੀਆਂ ਕਰ ਦਿੰਦੇ ਹਾਂ, ਜਿਵੇਂ ਆਪ ਜੀ ਨੇ ਉਚਾਰਨ ਸੱਸੇ ਤੋਂ ਆਪ ਸੰਗਤਾਂ ਨੇ, ਹਾਂਜੀ, ਹਾਂਜੀ, ਇਹ ਜਿੱਦਾਂ ਸਾਧ ਸੰਗਤ ਜੀ ਜਿਵੇਂ ਚੱਚੇ ਨੂੰ ਚਿੱਚਾ ਉਚਾਰਨ ਕਰਦੇ ਆ, ਜੱਜੇ ਨੂੰ ਜਿੱਜਾ, ਝਿੱਜਾ, ਉਹ ਉਚਾਰਨ ਆਪਾਂ ਨਹੀਂ ਕਰਨੇ। ਅੱਗੇ ਗੁਰਬਾਣੀ 'ਚ ਜਿਹੜੇ ਉਚਾਰਨ ਆਉਣਗੇ। ਤੋਂ ਦੂਸਰਾ ਸਾਧ ਸੰਗਤ ਜੀ, ਆਪਾਂ ਨੰਨਾ ਅੱਖਰ ਤੇ ঙੰਗਾ ਅੱਖਰ ਜਿਹੜੇ ਆ, ਇਹਨਾਂ ਤੇ ਆਪ ਸੰਗਤਾਂ ਨੇ ਫੋਕਸ ਕਰਨਾ। ਇਹ ਜਿਹੜੀ ਦਾਸ ਨੇ ਪਹਿਲਾਂ ਬੇਨਤੀ ਕੀਤੀ ਹੈ।
ਪਹਿਲੀ ਲਾਈਨ ਤੇ ਅਖੀਰਲੀ ਲਾਈਨ ਨੂੰ ਛੱਡ ਕੇ ਜਿਹੜੀਆਂ ਵਿਚਕਾਰਲੀਆਂ ਪੰਜ ਲਾਈਨਾਂ ਹਨ, ਉਹਨਾਂ ਦੇ ਪਹਿਲੇ ਅੱਖਰ ਅਧਕ ਦੇ ਸਹਿਤ ਤੇ ਅਖੀਰਲਾ ਜਿਹੜਾ ਕੱਲਾ ਅੱਖਰ ਹੈ ਉਹ ਟਿੱਪੀ ਦੇ ਸਹਿਤ ਹੋਵੇਗਾ। ਜਿਵੇਂ ਆ ਗਿਆਨੀ ਜੀ ਨੇ ਹੁਣ ਦੱਸਿਆ ਕਿ ਚਿੱਚਾ ਉਚਾਰਨ ਕਰਦੇ ਆ। ਹੁਣ ਚਿੱਚੇ ਦਾ ਉਚਾਰਨ ਜੇ ਆਪਾਂ ਚਿੱਚਾ ਬੋਲਾਂਗੇ, ਫਿਰ ਲਿਖਤ ਰੂਪ ਕੀ ਹੋਵੇਗਾ? ਚਿੱਚੇ ਨੂੰ ਸਿਹਾਰੀ ਚਿੱਚੇ ਕੰਨਾ ਚਿੱਚਾ, ਜੱਜੇ ਨੂੰ ਸਿਹਾਰੀ ਜੱਜੇ ਕੰਨਾ ਜਿੱਜਾ। ਪਰ ਇਹਦਾ ਲਿਖਤੀ ਰੂਪ ਜਿਹੜਾ ਹੈ ਉਹ ਅਧਕ ਦੇ ਸਹਿਤ ਹੈ। ਅਗਲੇ।